ਲੁਧਿਆਣਾ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਅੱਜ ਇੱਕ ਵਾਰ ਫਿਰ ਤੋਂ ਦੁਬਾਰਾ ਤੋਂ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਖਬਰ ਆਈ ਸੀ ਕਿ Bharat Bhushan Ashu ਨੂੰ ਸੰਮਨ ਜਾਰੀ ਹੋ ਗਏ ਨੇ ਵਿਜੀਲੈਂਸ ਵੱਲੋਂ ਇੱਕ ਨਵੇਂ ਕੇਸ ਦੇ ਵਿੱਚ, ਤੇ ਇਹ ਅੱਜ ਸਵੇਰ ਤੋਂ ਖਬਰ ਚੱਲ ਰਹੀ ਸੀ। ਤੇ ਹੁਣ ਉਸ ਤੋਂ ਬਾਅਦ ਜਿਸ ਵਿਜੀਲੈਂਸ ਐਸਐਸਪੀ ਨੇ Bharat Bhushan Ashu ਨੂੰ ਸੰਮਨ ਭੇਜੇ ਸੀਗੇ, ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਜੀ ਹਾਂ, ਭਗਵੰਤ ਸਰਕਾਰ ਵੱਲੋਂ ਉਸ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿਸ ਦੇ ਆਰਡਰ ਕਾਪੀ ਤੁਸੀਂ ਸਕਰੀਨ ਤੇ ਚੱਲਦੀ ਹੋਈ ਵੇਖ ਸਕਦੇ ਹੋ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ, Shri Jagatpreet Singh P P S S S P Vigilance Ludhiana is hereby placed under the suspension with immediate effect under the rule four one A and the Punjab Civil Services। ਤਾਂ ਜਿਹੜੇ ਐਸਐਸਪੀ ਨੇ Bharat Bhushan Ashu ਨੂੰ ਸਸਪੈਂਡਿੰਗ ਦੇ ਜਿਹੜੇ ਸੰਮਨ ਭੇਜੇ ਸੀਗੇ, ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਹੁਣ ਗੱਲਾਂ ਇਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ Bharat Bhushan Ashu ਦਾ ਇਹ ਖਾਸ ਸੀ, Bharat Bhushan Ashu ਨੇ ਇਸ ਨੂੰ ਡੀਐਸਪੀ ਬਣਾਇਆ ਸੀ ਤੇ ਇਹਦੇ ਨਾਲ ਚੰਗੀ ਉਹਨਾਂ ਦੀ ਮੁਲਾਕਾਤ ਸੀਗੀ, ਚੰਗੀ ਬਹਿਣੀ ਉੱਠਣੀ ਸੀਗੀ, ਤੇ ਉਸ ਤੋਂ ਬਾਅਦ ਸ਼ਾਇਦ ਇਹ ਹੋ ਸਕਦਾ ਹੈ ਕਿ Bharat Bhushan Ashu ਵੱਲੋਂ ਹੀ ਆਪਣੇ ਆਪ ਤੇ ਉੱਤੇ ਸੰਮਨ ਜਾਰੀ ਕਰਵਾਏ ਹੋਣ, ਕਿਉਂਕਿ ਜਿਹੜੇ ਸਰਕਾਰ ਦੇ ਸੂਤਰ ਇਹ ਕਹਿ ਰਹੇ ਨੇ ਕਿ ਸਰਕਾਰ ਨੂੰ ਪਤਾ ਹੀ ਨਹੀਂ ਕਿ Bharat Bhushan Ashu ਨੂੰ ਸੰਮਨ ਜਾਰੀ ਹੋ ਗਏ ਨੇ। ਤਾਂ ਇਸ ਦੇ ਉੱਤੇ ਚੱਲਦੇ ਹੋਏ ਇਹ ਕਾਰਵਾਈ ਕੀਤੀ ਗਈ ਹੈ ਤੇ ਇਹਦਾ ਕਿਤੇ ਨਾ ਕਿਤੇ ਜਿਹੜਾ ਖਮਿਆਜ਼ਾ ਹੈ ਉਹ ਭਗਵੰਤ ਸਰਕਾਰ ਨੂੰ ਭੁਗਤਣਾ ਪੈਣਾ ਸੀ। ਜੇਕਰ ਇਹ ਗੱਲ ਸੱਚੀ ਹੋ ਜਾਂਦੀ ਕਿ Bharat Bhushan Ashu ਨੂੰ ਕਿਤੇ ਨਾ ਕਿਤੇ ਜਿਹੜੇ ਸੰਮਨ ਹੈ ਉਹ ਅਸਲੀ ਹੋਏ ਨੇ, ਤਾਂ ਉਸ ਦੀ ਜਿਹੜੀ ਸਿੰਪਥੀ ਹੈ ਉਹ ਕਿਤੇ ਨਾ ਕਿਤੇ Ashu ਨੂੰ ਮਿਲ ਸਕਦੀ ਸੀ। ਇਸ ਕਰਕੇ ਜਿਹੜਾ ਇਹ ਸੰਮਨ ਸ਼ਾਇਦ ਇਹ ਰੋਕੇ ਗਏ ਨੇ। ਇਸ ਤਰ੍ਹਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਚੱਲ ਰਹੀਆਂ ਨੇ ਕਿ ਇਹ ਜਿਹੜਾ ਪਹਿਲਾਂ ਜਿਹੜਾ ਸੰਮਨ ਭੇਜਿਆ ਗਿਆ ਸੀਗਾ, ਇਹ ਸ਼ਾਇਦ ਸਰਕਾਰ ਨੂੰ ਪਤਾ ਸੀਗਾ ਤੇ ਸ਼ਾਇਦ ਸਰਕਾਰ ਨੂੰ ਪਤਾ ਹੋਣ ਦੇ ਬਾਵਜੂਦ ਉਹਨਾਂ ਨੇ ਸੰਮਨ ਭੇਜਿਆ, ਪਰ ਸੰਮਨ ਭੇਜ ਕੇ ਇਹ ਜਿਹੜੀ ਕਹਾਣੀ ਹੈ ਉਲਟੀ ਸਰਕਾਰ ਤੇ ਪੈ ਗਈ ਤੇ ਹੁਣ ਸਰਕਾਰ ਨੇ ਉਸੇ ਤੇ ਹੀ ਯੂ ਟਰਨ ਮਾਰਿਆ। ਇੱਕ ਥਿਊਰੀ ਇਹ ਵੀ ਚੱਲ ਰਹੀ ਹੈ ਤੇ ਦੂਸਰੀ ਥਿਊਰੀ ਜਿਹੜੀ ਸਰਕਾਰ ਕਹਿ ਰਹੀ ਹੈ ਕਿ ਸਰਕਾਰ ਨੂੰ ਪਤਾ ਹੀ ਨਹੀਂ ਕਿ ਸੰਮਨ ਐਸਐਸਪੀ ਨੇ ਭੇਜੇ, ਇਹ ਮਿਲੀ ਭੁਗਤ Ashu ਦੇ ਨਾਲ ਹੈ। ਖੈਰ, ਹੁਣ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਹੁਣ ਵੇਖਣਾ ਹੋਵੇਗਾ ਕਿ ਹੁਣ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਂਦਾ। ਤੇ ਦਿਨੋ ਦਿਨ ਲੁਧਿਆਣਾ ਚੋਣ ਆ ਜਿਹੜੀ ਉਹ ਇੰਟਰਸਟਿੰਗ ਬਣਦੀ ਹੋਈ ਨਜ਼ਰ ਆ ਰਹੀ ਹੈ। ਇੱਕ ਦੂਜੇ ਤੇ ਵਾਰ ਪਲਟਵਾਰ ਸ਼ੁਰੂ ਹੋ ਚੁੱਕੇ ਨੇ, ਵੱਡੇ ਵੱਡੇ ਇਲਜ਼ਾਮ ਲੱਗ ਰਹੇ ਨੇ ਤੇ ਅੱਜ ਵੱਡਾ ਜਿਹੜਾ ਇਨਸੀਡੈਂਟ ਇਹ ਹੋਇਆ ਕਿ ਐਸਐਸਪੀ ਨੂੰ ਜਿੰਨੇ ਸੰਮਨ ਭੇਜੇ ਸੀਗੇ ਵਿਜੀਲੈਂਸ ਦੇ, ਉਹਨੂੰ ਹੀ ਸਸਪੈਂਡ ਕਰ ਦਿੱਤਾ ਗਿਆ। ਖੈਰ, ਤੁਹਾਨੂੰ ਕੀ ਕੁਝ ਲੱਗ ਰਿਹਾ ਹੈ ਇਸ ਮਸਲੇ ਦੇ ਵਿੱਚ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।